ਜਿਹੜਾ ਟਰੱਕ ਰਾਸ਼ਨ ਦਾ ਫੜਿਆ ਗਿਆ, ਉਸ ਸੰਬੰਧ ਵਿੱਚ ਪੁਲਿਸ ਆਈ ਹੈ।
ਭੇਜਿਆ ਉਹਨਾਂ ਨੇ, ਹੁਣ ਇਹਦਾ ਰਾਸ਼ਨ ਦਾ ਕੀ ਕਰਨਾ?
ਠੀਕ ਹੈ, ਬਸ ਠੀਕ ਹੈ, ਅਸੀਂ ਅਸੀਂ ਇਹਨੂੰ ਜ਼ਬਤ ਕਰ ਲਾਂਗੇ।
ਨਾ ਨਾ, ਜਿੰਨੀ ਦੇਰ ਤੱਕ ਆਰਓ ਨਹੀਂ ਆਉਂਦੇ, ਆਬਜ਼ਰਵਰ ਨੂੰ ਸ਼ਿਕਾਇਤ ਨਹੀਂ।
ਉਹ ਤੁਸੀਂ ਮੇਰੀ ਗੱਲ ਸਮਝੋ, I am the I am the police counterpart.
ਨਹੀਂ sir, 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 election commission, D C office ਜਦੋਂ ਤੱਕ ਆਰਓ ਨੂੰ ਜਾਂ ਕਿਸੇ ਨੂੰ ਆਬਜ਼ਰਵਰ ਨੂੰ ਨਹੀਂ ਭੇਜਦੇ, ਅਸੀਂ ਤੁਹਾਨੂੰ ਕੰਪਾਊਂਡ ਨਹੀਂ ਕਰਨ ਦੇਣਾ।
ਇੱਕ ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਸ- ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਜੇ ਇਲੈਕਸ਼ਨ ਨਾਰਮਸ ਦੇ ਹਿਸਾਬ ਨਾਲ ਤੁਸੀਂ ਇਹਨੂੰ ਜ਼ਬਤ ਕਰ ਸਕਦੇ ਹੋ, ਬਿਲਕੁਲ ਠੀਕ ਹੈ, ਬਿਲਕੁਲ ਕਰ ਸਕਦੇ ਹੋ।
ਬਿਲਕੁਲ, ਦੇਖੋ, ਜਿਹੜੀ ਲਾਅ ਐਨਫੋਰਸਮੈਂਟ ਆ, ਪੁਲਿਸ ਨੇ ਕਰਨੀ ਆ।
ਹਾਂ, ਪਰ ਸਾਨੂੰ police ਸਾਨੂੰ ਸਾਨੂੰ ਭਈਆ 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 ਸਾਨੂੰ sir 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 ਸਾਨੂੰ ਸਾਨੂੰ ਪੁਲਿਸ ਤੇ ਸ਼- ਭਰੋਸਾ ਹੀ ਨਹੀਂ ਰਿਹਾ, ਕਿਉਂਕਿ ਆ ਆ ਮੁੰਡਾ ਸਾਨੂੰ ਕਹਿ ਰਿਹਾ ਸਿਟੀ ਵਨ ਪੁਲਿਸ ਖੰਨਾ ਨੇ ਇਹ ਟਰੱਕ ਭੇਜਿਆ ਹੈਗਾ, ਇਹ ਟਰੱਕ ਕੰਪਾਊਂਡ ਹੈ।
Being the being the police counterpart of the R O, I am on the spot and we are taking it to ਇਹ ਪੁਲਿਸ station ਨੂੰ ਲੈ ਕੇ ਜਾ ਰਹੇ ਹਾਂ। ਨਹੀਂ ਨਹੀਂ, ਇਹ ਤਾਂ ਦੇਖੋ ਹੁਣ ਦੇਖੋ, ਚਲੋ ਇਹ ਵੀ ਵੈਰੀਫਾਈ ਕਰਦੇ ਆ, ਇਹਦੇ ਐਂਟੀਸੀਡੈਂਟਸ ਕੀ ਨੇ, ਕੌਣ ਆਇਆ ਬੰਦਾ, ਕਿੱਥੋਂ ਆਇਆ, ਓਨਰਸ਼ਿਪ ਕਿਹਦੀ ਆ।
ਹਾਂ ਬਿਲਕੁਲ
It is all part of a police procedure, police investigation.
ਬਿਲਕੁਲ, ਪਰ ਉਸ ਸਾਨੂੰ ਸਾਨੂੰ ਆਰਓ ਸਾਹਿਬ ਆ ਕੇ ਇੱਥੇ ਅ, ਵਿਸ਼ਵਾਸ ਦਿਲਵਾ ਜਾਣ ਕਿ ਇਹ ਪੁਲਿਸ ਸਹੀ ਸਹੀ ਕਾਰਵਾਈ ਕਰੇਗੀ, ਅਸੀਂ ਭੇਜ ਦਾਂਗੇ।
ਦੇਖੋ, ਕੋਈ ਗੱਲ ਨਹੀਂ,
ਸਰ, ਇਸ ਤਰ੍ਹਾਂ ਨਹੀਂ,
ਬ੍ਰਦਰ, ਮਾਈਕ ਥੱਲੇ ਕਰ ਲਓ
ਮੇਰੇ
ਪਲੀਜ਼, ਸੌਰੀ।
ਯਾਰ, ਬਾਅਦ ਚੋਂ ਬਾਈਟ ਕਰ ਲਿਓ,
ਵੱਲੋਂ ਵੀ ਤੁਹਾਨੂੰ ਭਰੋਸਾ
ਨਹੀਂ ਨਹੀਂ
ਕੋਈ ਨਹੀਂ।
ਹੈਗਾ ਪੁਲਿਸ ਸਹੀ ਕਾਰਵਾਈ ਕਰੇਗੀ, ਤੁਸੀਂ ਰੈਸਟ ਅਸ਼ੋਰਡ।
ਨਹੀਂ ਅ, ਨਹੀਂ ਨਹੀਂ ਜੀ, ਅਸੀਂ ਨਹੀਂ ਕਰ ਸਕਦੇ। ਆਸ਼ੂ ਜੀ ਉੱਥੇ ਤੁਹਾਨੂੰ ਐਕਟਿਵਾ ਫੜਵਾ ਕੇ ਗਏ ਹੈਗੇ ਆ, ਤੁਸੀਂ ਮੁੜ ਕੇ ਸਾਡਾ ਵਰਕਰ ਕੁੱਟਣਾ ਸ਼ੁਰੂ ਕਰਤਾ।
ਉਹ ਨਹੀਂ ਮੈਡਮ, ਇਹ ਦੇਖੋ, ਇਦਾਂ ਦੇ ਆਰੋਪ ਦਾ ਕੋਈ ਫਾਇਦਾ ਨਹੀਂ, ਅਸੀਂ ਆਪਣੇ ਕਾਰਵਾਈ ਕਰ ਰਹੇ ਹਾਂ।
ਮੈਂ ਕਿੱਦਾਂ ਰੈਸਟ ਸ਼ੋ ਕਰਾਂ? ਨਹੀਂ ਜੀ ਨਹੀਂ, ਆਰੋਪ ਨਹੀਂ, ਆਰੋਪ ਨਹੀਂ, ਫੇਸਬੁੱਕ ਤੇ ਆ, ਪੁਲਿਸ ਕੁੱਟ ਰਹੀ ਆ ਚਾਰ ਬੰਦੇ, ਇੱਕ ਇੱਕ ਚਾਰ ਬੰਦੇ ਇੱਕ ਪੁਲਿਸ ਮੁੰਡੇ ਨੂੰ ਫੜ।
ਹਾਂ, ਕੋਈ ਗੱਲ ਨਹੀਂ, ਠੀਕ ਹੈ, I agree, but ਦੇਖੋ, ਟਰੱਕ ਖੜਾ ਸਾਡੀ ਪੁਲਿਸ ਦੀ ਮੌਕੇ ਤੇ, ਵੀ ਆਰ ਅਸੀਂ ਲੈ ਰਹੇ ਹਾਂ।
ਨਹੀਂ ਜੀ, ਨਹੀਂ ਜੀ, ਨਹੀਂ ਜੀ, ਪਹਿਲਾਂ ਪਹਿਲਾਂ ਨਹੀਂ ਨਹੀਂ,
ਦੇਖੋ, ਇਦਾਂ ਦੀ ਪੋਲੀਟੀਕਲ ਸਲੋਗਨਿੰਗ ਕਰਕੇ ਤੁਸੀਂ ਇਲੈਕਸ਼ਨ ਪ੍ਰੋਸੈਸ ਨੂੰ ਸਾਡਾ ਆਪਣੀ ਡਿਊਟੀ ਕਰ ਦੋ, ਸਾਨੂੰ ਅਸੀਂ ਲੈ ਲੈਂਦੇ ਹਾਂ।
ਤੁਸੀਂ ਕਰੋ, ਤੁਸੀਂ ਕਰੋ ਜੋ ਮੇਰੇ ਤੇ ਕਾਰਵਾਈ ਕਰ ਸਕਦੇ ਹੋ, ਕਰ ਲਿਆਓ।
ਨਹੀਂ ਨਹੀਂ, ਤੁਹਾਡੇ ਤਾਂ ਕੋਈ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਤੁਸੀਂ ਕੋਈ ਗੱਲ ਨਹੀਂ, ਮੈਂ ਕਰ ਲੈਣਾ, ਅਸੀਂ ਲੈ ਕੇ ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ।
ਤੁਸੀਂ ਪਹਿਲਾਂ ਆਰਓ ਸਾਹਿਬ ਨੂੰ ਕਹੋ ਇੱਥੇ ਕਿਸੇ ਨੂੰ ਭੇਜਣ, ਸਾਨੂੰ ਆਬਜ਼ਰਵਰ ਵੀ ਚਾਹੀਦਾ ਇੱਥੇ। ਆਬਜ਼ਰਵਰ ਨੂੰ ਬੁਲਾਓ ਪਹਿਲਾਂ, ਪਲੀਜ਼ ਬੁਲਾਓ ਆਬਜ਼ਰਵਰ ਨੂੰ।
ਬ੍ਰਦਰ, ਸਾਈਡ ਤੇ ਜੋ ਭਾਈ ਦੇਖੋ
ਭੈਣ ਜੀ, ਜਿਸ ਘਰ 'ਚ ਰਾਸ਼ਨ ਲਿਆਇਆ ਉਹ ਵੀ ਘਰ ਦਿਖਾਈਏ ਇਹਨਾਂ ਨੂੰ।
ਉਹ ਘਰ ਦਾ ਗੇਟ ਖੁਲਵਾਓ ਨਾ। ਔਰ ਸਰ ਪਲੀਜ਼, ਉਸ ਘਰ ਦਾ ਗੇਟ ਖੁਲਵਾਓ ਜਿੱਥੇ ਰਾਸ਼ਨ ਉਤਰਿਆ।
ਜਿਸ ਘਰ ਉਹ ਘਰ ਤੁਹਾਨੂੰ ਵਿਖਾਣੇ ਆ, ਅੱਧਾ
ਮੈਡਮ, ਸਾਰਾ ਕੁਝ ਕਰਾਂਗੇ, ਸਾਰਾ ਕੁਝ ਕਰਾਂਗੇ,
ਇੱਕ ਸੌ ਵੀਹ ਬੋਰੀਆਂ।
ਰਾਸ਼ਨ ਜਿਸ ਘਰ 'ਚ ਉਤਰਿਆ ਉਹ ਵੀ ਦੇਖੋ ਜੀ।
we are on the spot, ਕਰ ਲਾਂਗੇ, ਕੋਈ ਗੱਲ ਨਹੀਂ। ਤੁਸੀਂ ਸਾਨੂੰ ਆਪਣਾ ਦੇਖੋ ਦੇਖੋ ਇੱਥੇ ਮੌਕੇ ਤੇ ਨਹੀਂ ਤਫਤੀਸ਼ਾਂ ਹੋਣੀਆਂ ਸਾਰਾ,
ਫੋਟੋ ਘਰ ਦੀ ਪੰਜ ਸੌ ਤੇਰਾਂ ਨੰਬਰ।
ਮੇਰੇ ਵੱਲ ਨਹੀਂ, ਹੁਣ ਇੱਧਰ ਨੂੰ ਇਹਨਾਂ ਨੂੰ ਪੁੱਛੋ ਕੀ ਕਰਨਾ ਇਹਨਾਂ ਨੇ।
ਅਸੀਂ ਆਪਣਾ ਸਾਡਾ ਆਪਣਾ ਪ੍ਰੋਸੀਜਰ ਹੈ, ਅਸੀਂ ਲੈ ਕੇ ਜਾਣਾ ਹੈਗਾ ਪੁਲਿਸ ਸਟੇਸ਼ਨ, ਅਸੀਂ ਆਪਣਾ ਪ੍ਰੋਸੀਜਰ ਫੋਲੋ ਕਰ ਰਹੇ ਹਾਂ।
ਜੱਸਾ ਬਈ, ਨਾਲ ਰਹੋ ਯਾਰ,
ਛੱਡ ਦੋ ਯਾਰ।
ਜੋ ਯਾਰ, ਕੀ ਕਰੀ ਜਾਂਦੇ?
ਪੁਲਿਸ ਦਾ ਧੱਕਾ ਨਹੀਂ ਚੱਲਣ ਦੇਵਾਂਗੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਟਰੱਕ ਫੜਿਆ, ਜਿਹਦੇ ਵਿੱਚ ਰਾਸ਼ਨ ਦੀਆਂ ਬੋਰੀਆਂ ਲੱਦੀਆਂ ਹੋਈਆਂ, ਕਿੱਟਾਂ ਬਣੀਆਂ ਹੋਈਆਂ ਤੇ ਬੋਰੀਆਂ ਲੱਦੀਆਂ ਹੋਈਆਂ। ਅ, ਟਰੱਕ ਫੜਿਆ ਆ, ਮਮਤਾ ਆਸ਼ੂ ਨੇ
ਪਹੁੰਚੇ ਨੇ ਤਾਂ ਮਮਤਾ ਆਸ਼ੂ ਹੀ ਲਗਾ ਰਹੇ ਨੇ ਕਿ ਮੇਰੀ ਘਰ ਨੂੰ ਬੁਲਾਇਆ ਜਾਵੇ ਤੇ ਇੱਥੇ, ਪਰ ਦੂਜੇ ਪਾਸੇ ਪੁਲਿਸ ਆਖ ਰਹੀ ਕਿ ਅਸੀਂ ਇਹਨੂੰ ਥਾਣੇ ਲੈ ਕੇ ਜਾਵਾਂਗੇ, ਆਪਣੀ ਕਾਰਵਾਈ ਕਰਾਂਗੇ।
ਟਰੱਕ ਫੜਿਆ ਗਿਆ। ਤਸਵੀਰਾਂ ਇੱਕ ਹੋਰ ਚੀਜ਼ ਹੈ ਕਿ ਰਾਮਾ ਫੂਡ ਪ੍ਰੋਡਕਟ ਜਿਹੜੇ ਆ ਉਹਨਾਂ
ਹਾਲਾਂਕਿ ਉਹ ਡਰਾਈਵਰ ਇੱਕ ਘਰ ਦੇ ਅੱਗੇ ਲੈ ਕੇ ਗਿਆ ਸੀ, ਪੰਜ ਸੌ ਤੇਰਾਂ ਨੰਬਰ ਉਸ ਮਕਾਨ ਦੇ ਅੱਗੇ ਲੈ ਕੇ ਗਿਆ ਸੀ। ਉਸ ਘਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਬੈਨਰ ਲੱਗੇ ਸੀ। ਉਹ ਆਖ ਰਿਹਾ ਕਿ ਮੈਂ ਇਸ ਟਰੱਕ ਦੇ ਵਿੱਚ ਇੱਕ ਸੌ ਵੀਹ ਬੋਰੀਆਂ ਰਾਸ਼ਨ ਦੀਆਂ ਲੈ ਕੇ ਆਇਆ ਸੀ, ਸੱਠ ਬੋਰੀਆਂ ਉਹ ਆਖ ਰਿਹਾ ਕਿ ਮੈਂ ਉਸ ਘਰ ਦੇ ਅੱਗੇ ਉਤਾਰ ਕੇ ਆਇਆ। ਜਦੋਂ ਟਰੱਕ ਦਾ ਡਰਾਈਵਰ ਉਸ ਘਰ ਅੱਗੇ ਲੈ ਕੇ ਗਿਆ, ਕੋਸ਼ਿਸ਼ ਕੀਤੀ ਡਰਾਈਵਰ ਨੇ ਵੀ, ਕੁਝ ਕਾਂਗਰਸੀ ਵਰਕਰ ਵੀ ਸੀ, ਮੀਡੀਆ ਵੀ ਨਾਲ ਸੀ, ਤਾਂ ਉਹ ਗੇਟ ਖੜਕਾਇਆ, ਬੈਲਾਂ ਬਹੁਤ ਮਾਰੀਆਂ, ਉਸ ਘਰ ਦੇ ਵਿੱਚੋਂ ਕੋਈ ਬਾਹਰ ਨਹੀਂ ਆਇਆ। ਤਾਂ ਹੁਣ ਪੁਲਿਸ ਨੂੰ ਵੀ ਵਾਰ-ਵਾਰ ਮਮਤਾ ਆਸ਼ੂ ਹੀ ਡਿਮਾਂਡ ਕਰ ਰਹੇ ਨੇ ਕਿ ਉਸ ਘਰ ਦੇ ਵਿੱਚੋਂ ਜਿੱਥੇ
ਤਾਂ ਪੁਲਿਸ ਜਿਹੜੀ ਆਈ ਹੈਗੀ ਆ, ਪੁਲਿਸ ਕਹਿ ਰਹੀ ਹੈ ਕਿ ਟਰੱਕ ਲੈ ਕੇ ਜਾਣਾ, ਪਰ ਮਮਤਾ ਆਸ਼ੂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਿੰਨਾ ਚਿਰ ਚੋਣ ਕਮਿਸ਼ਨ ਦੇ ਅਧਿਕਾਰੀ ਜਾਂ ਆਰਓ ਜਿਹੜੇ ਆ ਕੇ ਇਸ ਤੇ ਕਾਰਵਾਈ ਨਹੀਂ ਕਰਦੇ, ਓਨਾ ਟਾਈਮ ਇਹ ਟਰੱਕ ਜਿਹੜਾ ਨਹੀਂ ਲਿਜਾਣ ਦਿੱਤਾ ਜਾਊਗਾ, ਕਿਉਂਕਿ ਪਹਿਲਾਂ ਵੀ ਇੱਕ ਦੋ ਇਹੋ ਜਿਹੇ ਇਨਸੀਡੈਂਟ ਹੋਏ ਨੇ ਜਿੱਥੇ ਇਹਨਾਂ ਨੇ ਨਹੀਂ ਕੋਈ ਕਾਰਵਾਈ ਪੁਲਿਸ ਨੇ ਕੀਤੀ। ਤਾਂ ਪੁਲਿਸ ਦੇ ਅਧਿਕਾਰੀ ਅਧਿਕਾਰੀਆਂ ਨੂੰ ਸਾਫ਼ ਤੌਰ ਤੇ ਮਨਾ ਮਮਤਾ ਆਸ਼ੂ ਦੇ ਵੱਲੋਂ ਕੀਤਾ ਗਿਆ ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿੰਨਾ ਟਾਈਮ ਜਿਹੜੇ ਆਰਓ ਜਾਂ ਫਿਰ ਇਲੈਕਸ਼ਨ ਕਮਿਸ਼ਨ ਦੇ ਹੋਰ ਅਧਿਕਾਰੀ ਜਿਹੜੇ ਆ ਉਹ ਨਹੀਂ ਆ ਜਾਂਦੇ, ਓਨਾ ਟਾਈਮ ਕੋਈ ਵੀ ਜਿਹੜਾ ਇਸ ਤੋਂ ਟਰੱਕ ਨੂੰ ਲਿਜਾਣ ਨਹੀਂ ਦਿੱਤਾ ਜਾਊਗਾ। ਹਾਲਾਂਕਿ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਇੱਕ ਘਰ ਦੇ ਵਿੱਚ ਰਾਸ਼ਨ ਦੀਆਂ ਕਈ ਬੋਰੀਆਂ,
ਭਾਈ ਸਾਹਿਬ, ਲੈ ਚੱਲੋ, ਇੱਥੇ ਨਹੀਂ ਨਹੀਂ ਚਲੋ ਆਪਣੇ ਆਪਣੇ ਮੱਲਾ
ਆ ਬਾਹਰੋਂ ਆਊਟਸਾਈਡਰ ਆਇਆ, ਦੇਖ ਲਓ।
ਤਸਵੀਰਾਂ
ਅਸੀਂ ਬੰਦਾ ਮੈਸੇਜ ਆਇਆ ਐਫ I R.
ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਰਾਸ਼ਨ ਦਾ ਭਰਿਆ ਟਰੱਕ ਹੈ।
ਸਾਰੇ ਵਰਕਰ ਨੂੰ ਲੈ ਜਾਣੀ ਨਹੀਂ ਹੈ।
ਹਲੋ, ਇੱਕ ਪਾਸੇ ਪੁਲਿਸ ਜਿਹੜੀ ਆ ਕੇ ਖੜੀ ਹੋ ਗਈ ਹੈ
ਸਾਰੇ ਜਿੰਨੀ ਦੇਰ ਤੱਕ ਆਬਜ਼ਰਵਰ ਨਹੀਂ ਆਂਦਾ, ਟਰੱਕ ਨਹੀਂ ਜਾਊਗਾ। ਸਾਰੇ ਟਰੱਕ ਜਿੰਨੀ ਦੇਰ ਤੱਕ ਆਬਜ਼ਰਵਰ ਨਹੀਂ ਆਂਦਾ, ਉਨੀ ਦੇਰ ਤੱਕ।
ਆਰਓ ਆਰਓ ਆਰਓ
ਹੈਲੋ, ਸਤਿ ਸ਼੍ਰੀ ਅਕਾਲ ਜੀ। ਸਰ, ਤੁਸੀਂ ਨਾ ਆਓ, ਆਬਜ਼ਰਵਰ ਨੂੰ ਭੇਜ ਦਿਓ, ਸਾਨੂੰ ਰਿਟਨ 'ਚ ਦੇ ਦਿਓ ਵੀ ਇਹ ਕੰਪਾਊਂਡ ਹੋਊਗਾ, ਇਹਦਾ ਸਮਾਨ ਕਿਤੇ ਹੋਰ ਨਹੀਂ ਵੰਡਿਆ ਜਾਊਗਾ, ਕਿਉਂਕਿ ਪੁਲਿਸ ਤੇ ਭਰੋਸਾ ਨਹੀਂ ਹੈ। ਜੇ ਖੰਨੇ ਦੀ ਪੁਲਿਸ ਸੰਗਰੂਰ ਦਾ ਰਾਸ਼ਨ ਇੱਥੇ ਵੇਚ ਸਕਦੀ ਆ, ਆ ਕੇ ਵੰਡ ਸਕਦੀ ਆ, ਤੇ ਪੁਲਿਸ ਤੇ ਭਰੋਸਾ ਨਹੀਂ ਆ ਵੀਰ ਜੀ। ਦੇਖੋ ਤੁਸੀਂ, ਇਹ ਨਾ ਇਹ ਜਿੰਨੇ ਵੀ ਹੈਗੇ ਆ ਸਾਰੇ ਸਾਰੇ ਮੇਰੇ ਭਰਾ ਆ, ਛੋਟੇ ਆ ਕੋਈ ਵੱਡੇ ਆ, ਪਰ ਇਸ ਵੇਲੇ ਇਹਨਾਂ ਦੇ ਵੀ ਹੱਥ ਵਿਚਾਰਿਆਂ ਦੇ ਬੱਝੇ ਹੋਏ ਆ। ਆਬਜ਼ਰਵਰ ਨੂੰ ਕਹੋ ਸਾਨੂੰ ਰਿਟਨ 'ਚ ਆ ਕੇ ਦੇ ਦੇਣ ਵੀ ਅਸੀਂ ਇਹ ਸਾਰਾ ਕੰਪਾਊਂਡ ਕਰ ਲਿਆ। ਅਸੀਂ
ਔਰ ਇੱਕ ਘਰ ਦੇ ਵਿੱਚ ਸੱਠ ਬੋਰੀਆਂ ਪਈਆਂ ਵੀ ਹੈ।
ਸੱਠ ਬੋਰੀਆਂ ਵੀਰ ਜੀ, ਸੱਠ ਬੋਰੀਆਂ। ਮੇਰੀ ਇੱਕ ਗੱਲ ਦੱਸੋ, ਮੈਨੂੰ ਮੈਨੂੰ ਕੀ ਭਰੋਸਾ ਜੇ ਖੰਨੇ ਦੀ ਪੁਲਿਸ ਇੱਥੇ ਰਾਸ਼ਨ ਵੰਡਵਾ ਸਕਦੀ ਹੈ ਤੇ ਇੱਥੇ ਦੀ ਪੁਲਿਸ ਬਾਕੀ ਇੱਥੋਂ ਫੜੇਗੀ, ਦੂਜੇ ਏਰੀਆ 'ਚ ਜਾ ਕੇ ਸਾਡੇ 'ਚ ਵੰਡਣਾ ਸ਼ੁਰੂ ਕਰ ਦੇਗੀ? ਦੱਸੋ ਵੀਰ ਜੀ, ਵੀਰ ਜੀ, ਵੀਰ ਜੀ। ਹਾਂਜੀ, ਬੋਲੋ।
ਸਪੀਕਰ ਤੇ ਲਾ ਲਓ।
ਅੱਛਾ, ਅਸੀਂ ਏਦਾਂ ਕਰਦੇ ਹਾਂ, ਇਹ ਟਰੱਕ ਨੂੰ ਨਾ ਟਰੱਕ ਨੂੰ ਬੰਦ ਕਰਾ ਕੇ ਤੁਸੀਂ ਸੀਲ ਕਰਵਾ ਕੇ ਸਾਈਡ ਤੇ ਕਰ ਦਿਓ। ਹਾਂ, ਸੀਲ ਕਰਵਾ ਕੇ ਅਸੀਂ ਸਾਈਡ ਤੇ ਲਵਾ ਦਿੰਨੇ ਆ ਤਾਂ ਕਿ ਕੋਈ ਉਹ ਨਾ ਹੋਵੇ। ਮੈਂ ਅਸੀਂ ਕਰਵਾ ਦਿੰਦੇ, ਅਸੀਂ ਕਰਵਾ ਦਿੰਦੇ।
ਤੇ ਜਿਹੜੀਆਂ ਬੋਰੀਆਂ
ਹਲੋ ਸਰ, ਤੁਸੀਂ ਕਰ
ਮੇਰੀ ਗੱਲ ਸੁਣੋ ਇੱਕ
ਜਿਹੜੀਆਂ ਘਰ ਦੇ ਵਿੱਚ ਪਈਆਂ ਜੀ,
ਉਹ ਦੇਖਣ ਆਪੇ ਹੁਣ ਘਰ ਦੇ ਵਿੱਚ ਜਾ ਕੇ ਦੇਖਣ ਨਾ।
ਉਹ ਇਹਨਾਂ ਨੂੰ ਕਹੋ
ਤਾਂ ਆਹ ਟਰੱਕ ਦਿਖਾ ਦਈਏ ਇੱਕ ਵਾਰ ਹਾਂਜੀ ਸਰ, ਕੀ ਕਹਿਣਾ ਚਾਹੋਗੇ? ਹਾਂਜੀ ਸਰ,
ਦੇ ਰਹੇ ਦੋ ਮਿੰਟ ਖੜ ਜਾਓ, ਦੇ ਰਹੇ। ਕਰ ਰਹੇ ਹਾਂ, ਆਪਣੀ ਕਾਰਵਾਈ ਕਰ ਰਹੇ ਹਾਂ, ਕਨਫਿਸਕੇਟ
ਇੱਕ ਮਿੰਟ, ਅਸੀਂ ਪੁਲਿਸ ਤੇ ਕੀ ਭਰੋਸਾ ਕਰ ਲਈਏ? ਹਲੇ ਤਾਂ ਜਿਹੜੀ ਲੇਡੀ ਜਿਹੜੀ ਜਿਹੜੀ ਲੇਡੀ ਦੇ ਘਰ ਉਤਰਿਆ ਰਾਸ਼ਨ, ਹਲੇ ਪਹਿਲਾਂ ਤਾਂ ਉੱਥੇ ਚੈੱਕ ਕਰਵਾ ਦਿਓ, ਫਿਰ ਅਸੀਂ ਟਰੱਕ ਲਿਜਾਣ ਦੇ ਦਾਂਗੇ।
ਜੱਗੇ ਨੂੰ ਫੜਾ ਦਿਓ।
ਉਹ ਕਰਵਾਓ ਪਹਿਲਾਂ। ਅੱਛਾ ਚਲੋ, ਤੁਹਾਡੇ ਨਾਲ ਉਹ ਹੋ ਗਿਆ। ਤੁਸੀਂ ਵੀਰ ਜੀ, ਵੀਰ ਜੀ, ਤੁਸੀਂ ਪਹਿਲਾਂ ਪਹਿਲਾਂ ਜਿਹਦੇ ਘਰ ਰਾਸ਼ਨ ਉਤਰਿਆ ਉਹਦੇ ਘਰ ਪੁਲਿਸ ਭੇਜੋ। ਅਸੀਂ ਟਰੱਕ ਅਸੀਂ ਟਰੱਕ ਥਾਣੇ ਹੀ ਨਹੀਂ ਭੇਜਾਂਗੇ, ਪਰ ਪਹਿਲਾਂ ਪਹਿਲਾਂ ਪੁਲ- ਪਹਿਲਾਂ ਉਸ ਲੇਡੀ ਦੇ ਘਰ ਪੁਲਿਸ ਜਾਏਗੀ, ਪਹਿਲਾਂ ਉਸ ਲੇਡੀ ਦੇ ਘਰ ਪੁਲਿਸ ਜਾਏਗੀ, ਉਸ ਤੋਂ ਬਾਅਦ ਟਰੱਕ ਥਾਣੇ ਜਾਏਗਾ।
ਇਕੱਠਾ ਹੀ ਰਾਸ਼ਨ ਲਿਜਾਇਆ ਜਾਊਗਾ।
ਪਹਿਲਾਂ ਭੇਜੋ ਪੁਲਿਸ ਉੱਥੇ, ਇਹਨਾਂ ਨੂੰ ਉੱਥੇ ਪਹਿਲਾਂ ਉਹਦਾ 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 ਗੇਟ ਖੁਲਵਾਉਣ, ਉਹਦਾ ਤਾਲਾ ਤੋੜਨ, ਚਾਹੇ ਜੋ ਮਰਜ਼ੀ ਕਰਨ, ਅੰਦਰੋਂ ਪਹਿਲਾਂ ਰਾਸ਼ਨ ਬਰਾਮਦ ਕਰਨ।
ਪਹਿਲਾਂ ਉਹ ਵੀ ਫੜ ਲੈਣਾ, ਇਕੱਠਾ ਰਾਸ਼ਨ ਲੈ ਜਾਂਗੇ।
ਉਹ ਵੀ ਸਾਰਾ ਰਾਸ਼ਨ ਐਸੀ ਟਰੱਕ 'ਚ ਜਾਏਗਾ। ਇੱਕ ਮਿੰਟ, ਗੱਲ ਕੰਮ ਕਰ ਲੈਣ ਦਿਓ, ਕੰਮ ਕਰ ਲੈਣ ਦਿਓ।
ਓਏ ਇੱਕ ਮਿੰਟ ਬ੍ਰਦਰ, ਰੁਕ ਜਾਓ ਯਾਰ।
ਹਾਂ
ਗੱਲ ਕਰ ਲੈਣ ਦੋ।
ਆ ਗੱਲ ਅ, ਜਿਹੜੀ ਹੈ ਲਗਾਤਾਰ।
ਕੀ ਕਹਿ ਰਹੇ ਆ ਜੀ ਆਰਓ ਸਾਹਿਬ? ਕੀ ਕਹਿ ਰਹੇ ਆ ਮੈਡਮ? ਆਰਓ ਸਾਹਿਬ ਕੀ ਕਹਿ ਰਹੇ ਨੇ?
ਆਰਓ ਸਾਹਿਬ ਕਹਿ ਰਹੇ ਵੀ ਟਰੱਕ ਪੁਲਿਸ ਦੇ ਵਿੱਚ ਅਸੀਂ ਕੰਪਾਊਂਡ ਕਰਨਾ ਹੈਗਾ ਆ, ਠੀਕ ਹੈ। ਉਹ ਆਪਣੇ ਲਾ- ਬਾय- ਅਸੀਂ ਲਾਅ ਦੇ ਨਾਲ ਚੱਲਣ ਵਾਲੇ, ਅਸੀਂ ਉੱਥੇ ਕੰਪਾਊਂਡ ਕਰਾਵਾਂਗੇ, ਪਰ ਸਾਡੀ ਮੰਗ ਇਹ ਹੈਗੀ ਆ ਕਿ ਜਿਹੜੀ ਲੇਡੀ ਦੇ ਘਰ ਪਹਿਲਾਂ ਰਾਸ਼ਨ ਸੱਠ ਬੋਰੀਆਂ ਉਤਰੀਆਂ, ਉੱਥੇ ਪੁਲਿਸ ਚੱਲੇ, ਉੱਥੋਂ ਰਾਸ਼ਨ ਪਹਿਲਾਂ ਬਰਾਮਦ ਕਰਾ। ਆਮ ਆਦਮੀ ਪਾਰਟੀ ਦੀ ਬਦਲਾਅ ਵਾਲੀ ਸਰਕਾਰ ਹੈ ਨਾ। ਬੜੇ ਬੜੇ ਭਗਵੰਤ ਮਾਨ ਜੀ ਕਹਿੰਦੇ, ਕੇਜਰੀਵਾਲ ਜੀ ਖੜੇ ਹੋ ਕੇ ਵੀ ਹਮ ਰਾਸ਼ਨ ਨਹੀਂ बांटते, बांट रहे हैं ना, दिख रहा है ना। ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਬਟਵਾ ਰਿਹਾ, ਡਿਸਟ੍ਰਿਕਟ ਪ੍ਰਸ਼ਾਸਨ ਬਟਵਾ ਰਿਹਾ, ਸੀਐਮ ਸਾਹਿਬ ਦੇ ਪਿੰਡੋਂ ਆ ਰਿਹਾ ਸੰਗਰੂਰੋਂ ਰਾਸ਼ਨ, ਉੱਥੇ ਬੋਰੀਆਂ ਦੇਖੋ, ਉੱਥੋਂ ਪੈਕ ਹੋ ਕੇ ਆਇਆ।
ਓਕੇ ਜੀ, thank you. ਭਾਜੀ ਭਾਜੀ।